ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਗੁਰੂ ਦੀ ਪਿਆਰੀ, ਗੁਰੂ ਦੀ ਸਵਾਰੀ, ਗੁਰੂ ਦਾ ਖਾਸ ਰੂਪ, ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਉਹਨਾਂ ਦੀ ਅਪਾਰ ਕਿਰਪਾ ਦਾ ਓਟ ਆਸਰਾ ਲੈਂਦੇ ਹੋਇਆਂ ਸੰਤ ਬਾਬਾ ਅਜੀਤ ਸਿੰਘ ਜੀ ਬ੍ਰਹਮ ਗਿਆਨੀ ਹੰਸਾਲੀ ਵਾਲੇ ਮਹਾਂਪੁਰਸ਼, ਉਹਨਾਂ ਦੀ ਮਿਹਰ ਸਦਕਾ ਸੰਗਤ ਜੀ ਆਪ ਜੀ ਦੇ ਨਾਲ ਅੱਜ ਗੁਰਬਾਣੀ ਦੇ ਵਿਚਾਰਾਂ ਦੀ ਸਾਂਝ ਪਾਉਣੀ ਹੈ। ਮੂਲ ਮੰਤਰ ਮੂਲ ਮੰਤਰ ਇਨਸਾਨ ਦੀ ਜ਼ਿੰਦਗੀ ਨੂੰ ਕਿਵੇਂ ਬਦਲਦਾ ਹੈ? ਮੂਲ ਮੰਤਰ ਜਪਣ ਨਾਲ ਕੀ ਹੁੰਦਾ ਹੈ? ਕਹਿ ਲਓ ਕਿ ਜੇ ਕਿਸੇ ਇਨਸਾਨ ਨੇ ਬਾਣੀ ਨਾਲ, ਧਰਮ ਨਾਲ, ਸ਼ਰਧਾ ਭਾਵਨਾ ਨਾਲ ਅੰਦਰੋਂ ਜੁੜਨਾ ਹੈ ਤਾਂ ਉਹਦੇ ਲਈ ਮੂਲ ਮੰਤਰ ਹੀ ਸ਼ੁਰੂਆਤ ਹੈ। ਕਿਉਂਕਿ ਜਿਸ ਨੇ ਧਰਮ ਦੀ ਕਮਾਈ ਕਰਨੀ ਹੈ, ਧਰਮ ਦੀ ਕਮਾਈ ਦੇ ਵਿੱਚ ਅੱਗੇ ਜਾਣਾ ਹੈ, ਆਪਣੇ ਜੋ ਆਪਣੀ ਮਾੜੀ ਕਿਸਮਤ ਹੈ ਉਹਨੂੰ ਚੰਗੀ ਕਰਨਾ ਹੈ, ਤਾਂ ਉਸ ਨੂੰ ਮੂਲ ਮੰਤਰ ਦਾ ਜਾਪ ਕਰਕੇ ਆਪਣੇ ਨਵੇਂ ਜਨਮ ਦੀ ਸ਼ੁਰੂਆਤ ਕਰ ਲੈਣੀ ਚਾਹੀਦੀ ਹੈ। ਕਿਉਂਕਿ ਜਿਹੜਾ ਮੂਲ ਮੰਤਰ ਹੈ ਇਹ ਇੱਕ ਨਵੀਂ ਜ਼ਿੰਦਗੀ ਨੂੰ ਸ਼ੁਰੂਆਤ ਦਿੰਦਾ ਹੈ। ਜੇ ਤੁਸੀਂ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕਰਨੀ ਹੈ, ਕੋਈ ਮਾੜੇ ਕਰਮਾਂ 'ਚ ਮਾੜਾ ਸਮਾਂ ਜ਼ਿੰਦਗੀ ਦਾ ਤੁਹਾਡਾ ਚੱਲ ਰਿਹਾ ਹੈ, ਤਾਂ ਮੂਲ ਮੰਤਰ ਦੇ ਜਾਪ ਦੇ ਨਾਲ ਜੁੜ ਜਾਓ। ਇਹੋ ਹੀ ਵੇਲਾ ਹੈ। ਦਾਸ ਨੇ ਜਿੰਨੇ ਵੀ ਮਹਾਂਪੁਰਸ਼ਾਂ ਦੀ ਸੰਗਤ ਕੀਤੀ ਹੈ, ਭਿੰਡਰ ਸਾਹਿਬ, ਬਾਬਾ ਜੈਮਲ ਸਿੰਘ ਭਿੰਡਰ, ਸੰਤ ਬਾਬਾ ਸੰਤੋਖ ਸਿੰਘ ਜੀ ਜੋਤੀ ਸਰੂਪ ਵਾਲੇ ਮਹਾਂਪੁਰਸ਼, ਹੋਰ ਜਿਨ੍ਹਾਂ ਦਾ ਸਤਿਗੁਰੂ ਨੇ ਸਾਥ ਦਿੱਤਾ, ਜਿਨ੍ਹਾਂ ਦੀ ਸੰਗਤ ਮਿਲੀ, ਤਾਂ ਉਹਨਾਂ ਨੇ ਹਮੇਸ਼ਾ ਇੱਕੋ ਗੱਲ ਤੇ ਜ਼ੋਰ ਦਿੰਦੇ ਸਨ। ਭਿੰਡਰ ਸਾਹਿਬ ਵੀ ਸੰਗਤ ਨੂੰ ਕਹਿੰਦੇ ਸਨ, ਜੇ ਕਿਸੇ ਨੇ ਅਰਦਾਸ ਕਰਾਉਣੀ, ਕਿਸੇ ਨੇ ਕੋਈ ਕੰਮ 'ਚ ਵਿਘਨ ਆਉਣੀ, ਤੇ ਮਹਾਂਪੁਰਸ਼ ਕਹਿੰਦੇ ਸਨ, ਭਾਈ ਢਾਈ ਘੰਟੇ ਮੂਲ ਮੰਤਰ ਦਾ ਜਾਪ ਕਰੋ। ਮੈਂ ਇੱਕ ਵਾਰੀ ਬਾਬਾ ਜੀ ਨੂੰ ਪੁੱਛਿਆ ਵੀ ਬਾਬਾ ਜੀ ਢਾਈ ਘੰਟੇ ਹੀ ਕਰਨਾ ਜ਼ਰੂਰੀ ਕਿਉਂ ਹੈ? ਤਾਂ ਮਹਾਂਪੁਰਸ਼ ਕਹਿੰਦੇ, ਭਾਈ ਆਪਣਾ ਜਿਹੜਾ ਦਸਵੰਧ ਬਣਦਾ ਹੈ ਦਿਨ ਦਾ, ਉਹ ਢਾਈ ਘੰਟੇ ਬਣਦਾ ਹੈ।
ਢਾਈ ਘੰਟੇ ਦਾ ਇੱਕ ਬਹਾਨਾ ਹੈ। ਇਹ ਦਸਵੰਧ ਦੀ ਜਿਹੜੀ ਸੇਵਾ ਬਾਣੀ ਦੀ, ਜਦੋਂ ਆਪਣੇ ਆਪ ਨੂੰ ਆਪਣੇ ਗੁਰੂ ਨੂੰ ਦੇਣਗੇ ਨਾ, ਤਾਂ ਇਹਨਾਂ ਦਾ ਜਿਹੜਾ ਜੀਵਨ ਆ ਵੈਸੇ ਹੀ ਬਦਲ ਜਾਏਗਾ। ਕਾਰਜ ਇਹਨਾਂ ਦਾ ਇੱਕ ਨਹੀਂ, ਪਤਾ ਨਹੀਂ ਕਿੰਨੇ ਹੀ ਹੋ ਜਾਣਗੇ। ਤਾਂ ਇੱਕ ਬਹਾਨਾ ਇਹਨਾਂ ਨੂੰ ਢਾਈ ਘੰਟੇ ਕਹਿਣ ਦਾ, ਕਿਉਂਕਿ ਜਿਹੜਾ ਢਾਈ ਘੰਟੇ ਕਰੇਗਾ ਉਹ ਨੇਮ ਨਾਲ ਜੁੜ ਜਾਏਗਾ। ਜਦੋਂ ਨੇਮ ਬਣ ਗਿਆ ਫਿਰ ਪ੍ਰੇਮ ਬਣ ਜਾਏਗਾ। ਕਿਉਂਕਿ ਗੁਰਬਾਣੀ ਦੇ ਵਿੱਚ ਵੀ ਆਪਾਂ ਪੜ੍ਹਦੇ ਹਾਂ, ਗੁਰ ਕਾ ਸ਼ਬਦ ਕਾਟੈ ਕੋਟ ਕਰਮ। ਜਿਹੜੇ ਕੋੜਾਂ ਕਰੋੜਾਂ ਪਾਪ ਹੁੰਦੇ ਨੇ, ਉਹ ਇੱਕ ਗੁਰੂ ਦਾ ਜਿਹੜਾ ਸ਼ਬਦ ਹੈ ਉਹ ਕੱਟ ਦਿੰਦਾ ਹੈ। ਸੋ ਜੇ ਜਨਮਾਂ ਜਨਮਾਂ ਦੇ ਤੁਹਾਡੇ ਕੋਈ ਪਾਪ ਨੇ, ਕੋਈ ਮਾੜੇ ਕਰਮ ਅਚਨਚੇਤ ਜਾਂ ਆਪਾਂ ਕਈ ਵਾਰੀ ਬੰਦਾ ਹੋਸ਼ ਕਰ ਦਿੰਦਾ, ਪਰ ਜਦੋਂ ਸਮਝ ਆਉਂਦੀ ਆ ਪਛਤਾਵਾ ਕਰਨ ਦਾ ਸਮਾਂ ਨਹੀਂ ਮਿਲਦਾ। ਸੋ ਆਪ ਜੀ ਨੇ ਜੇ ਮੂਲ ਮੰਤਰ ਦੀ ਕਮਾਈ ਦੇ ਨਾਲ ਜੁੜਨਾ ਹੈ, ਜੇ ਜੁੜ ਜਾਓਗੇ ਤਾਂ ਤੁਹਾਡੇ ਕਰੋੜਾਂ ਪਾਪ ਨਾਸ਼ ਖਤਮ ਹੋ ਜਾਣਗੇ, ਸਤਿਗੁਰੂ ਅੱਗੇ ਦਾ ਰਾਹ ਦੇਣਗੇ। ਇਹ ਇੱਕ ਧਰਮ ਦੀ ਤੁਹਾਡੇ ਅੰਦਰ ਜਿਹੜਾ ਧਰਮ ਹੈ, ਜੋ ਸਰੀਰ ਹੈ, ਉਹਨੂੰ ਪਵਿੱਤਰ ਕਰਨਾ ਹੈ, ਉਹ ਆਤਮਾ ਨੂੰ ਧਰਮ ਦੇ ਨਾਲ ਜੋੜਨਾ ਹੈ। ਉਹ ਆਤਮਾ ਦੀ ਪਵਿੱਤਰਤਾ ਦੇ ਲਈ, ਸ਼ੁੱਧਤਾ ਦੇ ਲਈ ਮੂਲ ਮੰਤਰ ਆਧਾਰ ਹੈ। ਮੂਲ ਮੰਤਰ ਨਾਲ ਜੇ ਜੁੜ ਜਾਓਗੇ ਤਾਂ ਪਤਾ ਨਹੀਂ ਕਿੰਨੇ ਹੀ ਕਿਰਪਾ ਆਪ ਜੀ ਤੇ ਹੋ ਜਾਏਗੀ। ਗੁਰਬਾਣੀ ਦੇ ਵਿੱਚ ਆਪਾਂ ਪੜ੍ਹਦੇ ਹਾਂ, ਔਖਦ ਮੰਤਰ ਮੂਲ ਮਨ ਏਕੈ, ਜੇ ਕਰ ਦ੍ਰਿੜ ਚਿਤ ਕੀਜੈ ਰੇ, ਜਨਮ ਜਨਮ ਕੇ ਪਾਪ ਕਰਮ ਕੇ ਕਾਟਨ ਹਾਰਾ ਲੀਜੈ ਰੇ। ਗੁਰੂ ਮਹਾਰਾਜ ਫਰਮਾਉਂਦੇ ਨੇ ਕਿ ਭਾਈ ਮੂਲ ਮੰਤਰ ਨੂੰ ਆਪਣੇ ਹਿਰਦੇ ਦੇ ਵਿੱਚ ਦ੍ਰਿੜ ਕਰ ਲਾ, ਇਹਦਾ ਅਭਿਆਸ ਕਰਨਾ ਸ਼ੁਰੂ ਕਰ ਦੇ, ਤੇਰੇ ਜਿਹੜੇ ਮਾੜੇ ਕਰਮ ਨੇ, ਮਾੜੇ ਪਾਪ ਕਰੇ ਹੋਏ ਨੇ, ਉਹ ਖਤਮ ਹੋ ਜਾਣਗੇ। ਕਿਉਂਕਿ ਜਿਹੜੀ ਆਪਾਂ ਨੂੰ ਸਜ਼ਾ ਮਿਲਦੀ ਆ ਉਹ ਆਪਣੇ ਕਰਮਾਂ ਦੀ ਮਿਲਦੀ ਆ। ਜੇ ਆਪਾਂ ਗਰੀਬ ਹਾਂ ਤਾਂ ਮਾੜਾ ਕਰਮ ਕੀਤਾ। ਜੇ ਅੱਜ ਕੋਈ ਜ਼ਿੰਦਗੀ ਦੇ ਵਿੱਚ ਪ੍ਰੋਬਲਮ ਚੱਲ ਰਹੀ ਆ, ਕੋਈ ਮੁਸ਼ਕਲ ਆ, ਕੋਈ ਕਹਿੰਦਾ ਮੇਰਾ ਕਾਰੋਬਾਰ ਨਹੀਂ ਚੱਲ ਰਿਹਾ, ਕੋਈ ਕਹਿ ਰਿਹਾ ਬੱਚਾ ਨਹੀਂ ਹੋ ਰਿਹਾ, ਕੋਈ ਕਹਿ ਰਿਹਾ ਭਾਈ ਸਾਹਿਬ ਘਰ ਨਹੀਂ ਬਣ ਰਿਹਾ, ਕਿੰਨੀਆਂ ਤਰ੍ਹਾਂ ਦੀਆਂ ਪ੍ਰੋਬਲਮਸ ਨੇ ਆਪਾਂ ਲੈ ਸਕਦੇ ਹਾਂ। ਹਰ ਇੱਕ ਦੀ ਆਪਣੀ ਆਪਣੀ ਕੋਈ ਮੁਸ਼ਕਲ ਆ, ਕੋਈ ਪ੍ਰੋਬਲਮ ਆ। ਸੋ ਉਹਨਾਂ ਦੇ ਵਿੱਚੋਂ ਜੇ ਆਪਾਂ ਬਾਹਰ ਨਿਕਲਣਾਗਾ ਤਾਂ ਮਹਾਰਾਜ ਕਹਿੰਦੇ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਹਾਂ, ਇਹ ਵੀ ਦੇਖੋ ਇੱਕ ਸਮਾਂ ਸੀਗਾ ਵੀ ਸੰਤਾਂ ਮਹਾਂਪੁਰਸ਼ਾਂ ਦਾ ਹੜ੍ਹ ਆਇਆ, ਉਹ ਅਭਿਆਸੀ ਸੀ ਜੋ ਆਦਿ ਕਾਲ ਤੋਂ ਲੈ ਕੇ ਹੁਣ ਤੱਕ ਚੱਲ ਰਿਹਾ। ਜਿਹੜੇ ਅਭਿਆਸੀ ਹੋਏ ਨੇ, ਮਹਾਂਪੁਰਸ਼ ਹੋਏ ਨੇ, ਜਿਵੇਂ ਸੰਤ ਅਤਰ ਸਿੰਘ ਜੀ ਹੋਤੀ ਮਰਦਾਨ ਵਾਲੇ ਮਹਾਂਪੁਰਸ਼, ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਮਹਾਂਪੁਰਸ਼, ਹਰਖੋਵਾਲ ਵਾਲੇ ਮਹਾਂਪੁਰਸ਼ ਸੰਤ ਬਾਬਾ ਜਵਾਲਾ ਸਿੰਘ ਜੀ ਹੋਏ ਨੇ, ਸੰਤ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲੇ, ਭਾਈ ਗੁਰਦਾਸ, ਭਾਈ ਮਣੀ ਸਿੰਘ, ਕਿੰਨੀਆਂ ਰੂਹਾਂ ਹੋਈਆਂ ਨੇ ਜਿਨ੍ਹਾਂ ਨੇ ਸਿਰਫ ਮੂਲ ਮੰਤਰ ਦੇ ਅਭਿਆਸ ਤੋਂ ਸ਼ੁਰੂਆਤ ਕੀਤੀ ਤੇ ਅੱਜ ਆਪਾਂ ਉਹਨਾਂ ਨੂੰ ਦੇਖਦੇ ਹਾਂ ਕਿ ਉਹਨਾਂ ਦਾ ਕਿੰਨਾ ਪ੍ਰਤਾਪ ਹੈ ਸੰਸਾਰ ਤੇ। ਉਹਨਾਂ ਦੇ ਦਿਨ ਮਨਾਏ ਜਾ ਰਹੇ ਨੇ, ਉਹਨਾਂ ਅੱਗੇ ਅਰਦਾਸਾਂ ਬੇਨਤੀਆਂ ਜੋਧੜੀਆਂ ਕਰਦੇ ਹਾਂ ਅਸੀਂ। ਮਹਾਂਪੁਰਸ਼ਾਂ ਨੇ ਕਿੰਨੀ ਸੰਗਤ ਨੂੰ ਮੂਲ ਮੰਤਰ ਦੇ ਆਧਾਰ ਤੇ ਜੋੜਿਆ। ਜਿਹੜੇ ਅਭਿਆਸੀ ਨੇਗੇ, ਜਿਹੜੇ ਨਾਮ ਦੇ ਅਭਿਆਸ ਕਰਦੇ ਨੇ, ਉਹ ਕੀ ਕਰਦੇ ਨੇ ਜਦੋਂ ਉੱਠਦੇ ਨੇ? ਗੁਰਬਾਣੀ ਦੇ ਵਿੱਚ ਪੜ੍ਹਦੇ ਹਾਂ ਨਾ ਆਪਾਂ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਭਾਵ ਕਿ ਮਹਾਰਾਜ ਕਹਿੰਦੇ ਭਾਈ ਉੱਠਣ ਲੱਗਿਆਂ ਪਹਿਲਾਂ ਮੂਲ ਮੰਤਰ ਦੀ ਕਮਾਈ ਕਰ ਲਾ। ਤੁਸੀਂ ਸੰਗਤ ਜੀ ਪ੍ਰੈਕਟੀਕਲ ਕਰਕੇ ਦੇਖ ਲਓ, ਪਹਿਲਾਂ ਮੂਲ ਮੰਤਰ ਕਰ ਲਓ, ਉੱਠ ਕੇ ਬੈਠ ਜਾਓ। ਇਹ ਇਸ਼ਨਾਨ ਦੇ ਕਈ ਵਾਰੀ ਆਪਾਂ ਇਸ਼ਨਾਨ ਦਾ ਬਹਾਨਾ ਮਾਰ ਕੇ ਫੇਰ ਪੈ ਜਾਂਦੇ ਹਾਂ ਵੀ ਉੱਠਣਾ ਪਏਗਾ, ਠੰਡ ਹੈ, ਇਸ਼ਨਾਨ ਕਰਨਾ ਪਏਗਾ, ਫਿਰ ਪਾਠ ਕਰਾਂਗਾ। ਮਹਾਰਾਜ ਕਹਿੰਦੇ ਉੱਠ ਕੇ ਪਹਿਲਾਂ ਬੈਠ ਜਾਓ, ਮੂਲ ਮੰਤਰ ਦਾ ਅਭਿਆਸ ਕਰੋ, ਫੇਰ ਭਾਈ ਮੂਲ ਮੰਤਰ ਤੋਂ ਬਾਅਦ ਗੁਰ ਮੰਤਰ, ਵਾਹਿਗੁਰੂ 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 ਵਾਹਿਗੁਰੂ, ਗੁਰ ਮੰਤਰ ਦਾ ਅਭਿਆਸ ਕਰੋ, ਫਿਰ ਇਸ਼ਨਾਨ ਕਰੋ, ਫਿਰ ਬਾਣੀ ਪੜ੍ਹੋ। ਜਿਹੜੇ ਹੁਣ ਤੱਕ ਜਿਨ੍ਹਾਂ ਨੇ ਬੰਦਗੀ ਕੀਤੀ ਆ, ਜਿਨ੍ਹਾਂ ਨੇ ਕਮਾਈ ਬੰਦਗੀ ਦਾ ਧਨ ਇਕੱਠ ਕੀਤਾ ਇਕੱਠਾ ਕੀਤਾ, ਉਹਨਾਂ ਨੇ ਇਸੇ ਪ੍ਰੋਸੈਸ ਨੂੰ ਲੈ ਕੇ ਅੱਗੇ ਚੱਲਣੇ। ਕਈ ਵਾਰੀ ਆਪਾਂ ਉੱਠਦੇ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਜਾਂਦੇ, ਕਈ ਵਾਰੀ ਮਨ ਨਹੀਂ ਲੱਗਦਾ। ਜੇ ਆਪਾਂ ਪਹਿਲਾਂ ਮੂਲ ਮੰਤਰ ਕਰ ਲਈਏ, ਫਿਰ ਆਪਾਂ ਗੁਰਮੰਤਰ ਕਰੀਏ, ਫਿਰ ਗੁਰਬਾਣੀ ਪੜ੍ਹੀਏ ਨਾ। ਭਾਈ ਗੁਰਦਾਸ ਜੀ ਕਹਿੰਦੇ ਨੇ, ਕਹਿੰਦੇ ਜੇ ਬਾਣੀ ਦੀ ਸਮਝ ਲੈਣੀ ਹੈ ਨਾ, ਇਨਸਾਨ ਮੂਲ ਮੰਤਰ ਤੇ ਗੁਰਮੰਤਰ ਦੀ ਕਮਾਈ ਕਰ ਲਵੇ, ਤੁਹਾਨੂੰ ਅਰਥ ਪੁੱਛਣ ਦੀ ਲੋੜ ਨਹੀਂ ਪੈਣੀ ਗੁਰਬਾਣੀ ਦੇ ਵੀ ਇਹ ਕੀ ਲਿਖਿਆ, ਇਹਦੀ ਸਮਝ ਕੀ ਆ। ਕਹਿੰਦੇ ਵੀ ਤੁਹਾਨੂੰ ਸਹਿਜੇ ਸਹਿਜੇ ਆਪੇ ਬਾਣੀ ਦੀ ਕੋਈ ਵੀ ਸ਼ਬਦ ਦੀ ਤੁਕ ਚੱਲੇਗੀ, ਕੋਈ ਵੀ ਸ਼ਬਦ ਚੱਲੇਗਾ, ਤੁਹਾਨੂੰ ਸਹਿਜੇ ਹੀ ਤੁਹਾਡੇ ਹਿਰਦੇ ਦੇ ਵਿੱਚ ਆਪਣੇ ਆਪ ਅਰਥ ਹੋਣ ਲੱਗ ਜਾਣਗੇ। ਸੋ ਸੰਤ ਮਸਕੀਨ ਜੀ ਉਹ ਵੀ ਇਹੀ ਕਹਿੰਦੇ ਸਨ, ਸੰਤ ਬਾਬਾ ਅਜੀਤ ਸਿੰਘ ਜੀ hansali_wale ਮਹਾਂਪੁਰਸ਼ ਉਹ ਵੀ ਸੰਗਤ ਨੂੰ ਕਹਿੰਦੇ ਸਨ ਕਿ ਭਾਈ ਮੂਲ ਮੰਤਰ ਦਾ ਜਾਪ ਕਰੋ, ਢਾਈ ਘੰਟੇ ਕਰੋ। ਢਾਈ ਘੰਟੇ ਕਰਨਾ ਬਹੁਤ ਔਖਾ। ਜਿੱਦਣ ਢਾਈ ਘੰਟੇ ਹੋਣ ਲੱਗ ਗਿਆ, ਉਦਣ ਤਾਂ ਇੱਕ ਚਲੀਹਾ ਚਾਲੀ ਦਿਨਾਂ ਦਾ ਵੀ ਕਰ ਲਓ, ਚਾਲੀ ਦਿਨ ਲਗਾਤਾਰ ਕਰ ਲਓ, ਕਿਤੇ ਖੇਡ ਬੜੀ ਨਿਆਰੀ ਬਣ ਜਾਣੀ ਹੈ ਤੇ ਜ਼ਿੰਦਗੀ ਦੇ ਵਿੱਚ ਜੋ ਬਦਲਾਅ ਆਉਣਾਗਾ, ਨਵੇਂ ਜੀਵਨ ਦੀ ਸ਼ੁਰੂਆਤ ਹੋਣੀ ਆ, ਤੁਸੀਂ ਸੋਚ ਵੀ ਨਹੀਂ ਸਕਦੇ ਵੀ ਕਿੰਨੀ ਕਿਰਪਾ ਤੇ ਕਿੰਨੀ ਬਖਸ਼ਿਸ਼ ਹੋ ਜਾਣੀ ਹੈ।
ਦਸ ਤੋਂ ਪੰਦਰਾਂ ਮਿੰਟ ਅੰਮ੍ਰਿਤ ਵੇਲਾ ਸਾਂਭ ਲਓ, ਉਹਦੇ ਵਿੱਚ ਮੂਲ ਮੰਤਰ ਤੇ ਗੁਰ ਮੰਤਰ ਨੂੰ ਥੋੜਾ ਸਮਾਂ ਦਿਓ। ਅੱਜ ਸੰਗਤ ਕੀਰਤਨ ਸੁਣਨ ਲੱਗ ਗਈ, ਕਥਾ ਵੀ ਸੁਣਨ ਲੱਗ ਗਈ, ਬਾਣੀ ਵੀ ਪੜ੍ਹਦੇ ਨੇ, ਪਰ ਚੰਗੀਆਂ ਰੂਹਾਂ ਨੇ ਜਿਹੜੀਆਂ ਬੰਦਗੀ ਵਾਲੀਆਂ, ਜਿਹੜੇ ਅੱਜ ਬੱਚੇ ਪੈਦਾ ਹੋ ਰਹੇ ਨੇ ਸੰਸਾਰ ਦੇ ਵਿੱਚ, ਉਹ ਚੰਗੀਆਂ ਰੂਹਾਂ ਕਿਉਂ ਨਹੀਂ ਆ ਰਹੀਆਂ? ਕਿਉਂਕਿ ਮਾਂ-ਬਾਪ ਦੀ ਆਪਣੀ ਕਮਾਈ ਕੋਈ ਨਹੀਂ, ਮੂਲ ਮੰਤਰ ਤੇ ਗੁਰਮੰਤਰ ਦਾ ਅਭਿਆਸ ਹੀ ਨਹੀਂ ਸਾਡੇ ਕੋਲ ਹੈਗਾ। ਤੇ ਮਹਾਰਾਜ ਨੇ ਕਿਹਾ ਵੀ ਇਹਦਾ ਜੜ ਆ, ਜੜ ਤੋਂ ਇੱਥੋਂ ਹੀ ਉਪਜਾਉਣੀ ਆ ਬਾਣੀ ਦੀ, ਇਹਦੇ ਨਾਲ ਜੁੜਨਾ। ਪਹਿਲਾਂ ਮਹਾਰਾਜ ਨੇ ਕਿਹਾ ਇੱਕ ਓੰਕਾਰ, ਇੱਕ ਓੰਕਾਰ ਦੇ ਨਾਲ ਜੁੜਨਾ। ਇਹ ਜਿਹੜੇ ਨੇ ਮੂਲ ਮੰਤਰ ਨੇ, ਇਹ ਰੱਬੀ ਗੁਣ ਨੇ ਇਹਦੇ ਵਿੱਚ, ਜਿਹੜਾ ਇਹਦੇ ਨਾਲ ਜੁੜੇਗਾ, ਬਾਣੀ ਦਾ ਅਭਿਆਸ ਕਰੇਗਾ ਮੂਲ ਮੰਤਰ ਦਾ, ਸਹਿਜੇ ਹੀ ਸਹਿਜੇ ਉਹਦੇ 'ਚ ਵੀ ਉਹੀ ਪ੍ਰਮਾਤਮਾ ਵਾਲੇ ਗੁਣ ਆਉਣ ਲੱਗ ਜਾਣਗੇ। ਦਇਆ ਭਾਵਨਾ ਆਉਣ ਲੱਗ ਜੇਗੀ, ਸਹਿਜਤਾ ਆਉਣ ਲੱਗ ਜੇਗੀ, ਮਿਠਾਸ ਆਉਣ ਲੱਗ ਜੇਗੀ। ਕਈ ਵਾਰੀ ਸੰਗਤ ਪੁੱਛਦੀ ਹੈ ਵੀ ਭਾਈ ਸਾਹਿਬ ਸਾਡੇ ਤੇ ਕਿਸੇ ਨੇ ਟੂਣਾ ਕਰਤਾ। ਮਹਾਂਪੁਰਸ਼ਾਂ ਨੂੰ ਵੀ ਪੁੱਛਦੇ ਸੀਗੇ, ਉਹ ਕਹਿੰਦੇ ਸੀ ਭਾਈ ਜੇ ਕਿਸੇ ਨੇ ਮੰਤਰ ਮਾਰਤਾ, ਉਹ ਕਹਿੰਦੇ ਸਾਡੇ ਤੇ ਆਹ ਮੰਤਰ ਕਰਤਾ ਜੀ, ਸਾਡਾ ਟੂਣਾ ਕਰਤਾ, ਕਿਸੇ ਤੋਂ ਐ ਕਰਾਤਾ, ਸਾਡਾ ਕੰਮ ਠੱਪ ਹੋ ਗਿਆ। ਮਹਾਂਪੁਰਸ਼ ਕਹਿੰਦੇ ਸੀ ਭਾਈ ਸਭ ਤੋਂ ਵੱਡਾ ਇੱਕੋ ਹੀ ਮੰਤਰ ਆ ਦੁਨੀਆ 'ਚ, ਮੂਲ ਮੰਤਰ, ਗੁਰ ਮੰਤਰ, ਇਹ ਤੋਂ ਵੱਡਾ ਕੋਈ ਮੰਤਰ ਨਹੀਂ। ਜਿਹੜਾ ਇਹਦਾ ਅਭਿਆਸ ਕਰ ਲੂਗਾ, ਇਹਦੇ ਨਾਲ ਜੁੜ ਜਾਊਗਾ ਨਾ, ਕਹਿੰਦੇ ਭਾਈ ਉਹਦੇ ਫਿਰ ਕੋਈ ਮੰਤਰ, ਚਾਹੇ ਕੋਈ ਕਲਮਾ ਹੋਣ, ਚਾਹੇ ਟੂਣਾ ਹੋਵੇ, ਕੋਈ ਅਸਰ ਨਹੀਂ ਕਰੂਗਾ। ਅਸੀਂ ਹਜੇ ਮੂਲ ਮੰਤਰ ਨਾਲ ਹੀ ਨਹੀਂ ਜੁੜੇ। ਕਈਆਂ ਨੂੰ ਤਾਂ ਇਹੀ ਨਹੀਂ ਪਤਾ ਵੀ ਮੂਲ ਮੰਤਰ ਕੀ ਹੈ, ਗੁਰ ਮੰਤਰ ਕੀ ਹੈ। ਜਦੋਂ ਆਪਾਂ ਨੂੰ ਸਮਝ ਆ ਗਈ ਵੀ ਆਪਾਂ ਦਸ ਮਿੰਟ ਪੰਦਰਾਂ ਮਿੰਟ ਕੱਢਣੇ ਨੇ ਰੋਜ਼, ਦਸ ਤੋਂ ਪੰਦਰਾਂ ਮਿੰਟ ਕੱਢਣੇ ਕੋਈ ਔਖੇ ਨਹੀਂ, ਬਾਕੀ ਮਨ ਦੇ ਬਹਾਨੇ ਨੇ। ਮੋਬਾਇਲ ਲੈ ਕੇ ਚਲਾਣਾ, ਘੰਟਾ ਘੰਟਾ ਦੋ ਦੋ ਘੰਟੇ ਸਕਰੋਲ ਕਰਕੇ ਉੱਪਰ ਉੱਪਰ ਲੰਘਾ ਦਿੰਨੇ ਆ, ਪਰ ਜਦੋਂ ਬਾਣੀ ਪੜ੍ਹਨੀ ਉਦੋਂ ਨੀਂਦ ਵੀ ਆਉਂਦੀ ਆ, ਸੁਸਤੀ ਵੀ ਪੈਂਦੀ ਆ, ਮਨ ਵੀ ਕਹਿੰਦਾ ਉਹ ਕੰਮ ਵੀ ਪਿਆ, ਉਹ ਵੀ ਪਿਆ। ਸੋ ਇਹੀ ਵੇਲਾ ਮਹਾਰਾਜ ਕਹਿੰਦੇ ਹੁਣ ਵੱਤੈ ਖਰ ਨਾਮ ਨਾ ਬੀਜਿਓ, ਅੱਗਾ ਹੈ ਭੁੱਖਾ ਕਿਆ ਖਾਏ। ਮਹਾਰਾਜ ਕਹਿੰਦੇ ਭਾਈ ਨਾਮ ਦੀ ਰੁੱਤ ਸੀ, ਨਾਮ ਦਾ ਬੀਜ ਬੀਜਿਆ ਨਹੀਂ, ਸਮਾਂ ਲੰਘ ਗਿਆ, ਜਦੋਂ ਕੁਛ ਬੀਜਿਆ ਹੀ ਨਹੀਂ ਵੱਢਾਂਗੇ ਕੀ? ਜੇ ਕੁਛ ਬੀਜਾਂਗੇ ਉਹੀ ਵੱਢਾਂਗੇ। ਚੰਗੇ ਕਰਮ ਨਹੀਂ ਕਰੇ, ਚੰਗੀ ਬੰਦਗੀ ਦੀ ਕਮਾਈ ਨਹੀਂ ਕੀਤੀ, ਕੋਈ ਦਾਨ ਨਹੀਂ ਕੀਤਾ, ਕੋਈ ਪੁੰਨ ਨਹੀਂ ਕੀਤਾ, ਲੁੱਟਾਂ ਖੋਹਾਂ ਕੀਤੀਆਂ, ਚੋਰੀਆਂ ਡਾਕੇ ਮਾਰੇ, ਹਰਾਮ ਖੋਰੀਆਂ ਕੀਤੀਆਂ, ਬੇਈਮਾਨੀਆਂ ਕੀਤੀਆਂ, ਤੇ ਜੋ ਬੀਜਿਆ ਉਹ ਭਾਈ ਇੱਥੇ ਹੀ ਵੱਢਣਾ ਪੈਣਾ। ਇਹ ਕੋਈ ਅੱਗੇ ਜਾ ਕੇ ਨਹੀਂ ਤੁਹਾਨੂੰ ਸਵਰਗ ਨਰਕ ਮਿਲਣਾ। ਮਹਾਰਾਜ ਨੇ ਇੱਥੇ ਹੀ ਨਿਬੇੜਨਾ ਕੰਮ। ਜੇ ਯਕੀਨ ਨਾ ਹੋਵੇ, ਜੋ ਕਰ ਰਹੇ ਹੋ ਸਾਲ, ਦੋ ਸਾਲ, ਪੰਜ ਸਾਲ, ਦਸ ਸਾਲ ਬਾਅਦ ਦੇਖ ਲਿਓ, ਇਹ ਰਿਪੀਟ ਹੋ ਕੇ ਆ ਜਾਣਾ।
ਇਹ ਤੁਹਾਡੇ ਕੋਲ ਹੀ ਆਉਣਾਗਾ। ਸੋ ਵੇਲਾ ਮਹਾਰਾਜ ਦੀ ਬਾਣੀ ਦਾ ਗਾ। ਜਿੰਨਾ ਨਾਮ ਦਾ ਅਭਿਆਸ ਕਰੋਗੇ ਸੰਗਤ ਜੀ, ਮੂਲ ਮੰਤਰ ਦੇ ਜਾਪ ਨਾਲ ਜੁੜੋ। ਕੋਈ ਗੱਲ ਨਹੀਂ ਜੇ ਸਵੇਰੇ ਉੱਠ ਕੇ ਜਲਦੀ ਨਹੀਂ ਹੁੰਦਾ, ਕੋਈ ਗੱਲ ਨਹੀਂ, ਦਿਨ 'ਚ ਕਰ ਲਓ। ਸੁਣਨ ਦੀ ਆਦਤ ਪਾਓ, ਲਾ ਕੇ ਰੱਖਿਆ ਕਰੋ ਮੋਬਾਈਲ ਤੇ, ਵਾਰੀ-ਵਾਰੀ ਸੁਣੀ ਜਾਇਆ ਕਰੋ। ਜਿੰਨਾ ਸੁਣੋਗੇ ਇਹਦਾ ਵੀ ਤਿੰਨ ਗੁਣਾ ਫਲ ਮਿਲਦਾਗਾ। ਸੁਣਨਾ ਵੀ ਬਹੁਤ ਔਖਾ ਜੇ ਕੋਈ ਸੁਣ ਲੇ ਇਕਾਗਰਤਾ ਨਾਲ। ਸੋ ਬਾਣੀ ਦਾ ਇਹ ਫਰਮਾਨ ਹੈ, ਆਪਾਂ ਇਸੇ ਨੂੰ, ਬਾਣੀ ਨੂੰ ਆਪਾਂ ਅੱਗੇ ਲੈ ਕੇ ਜਾਣਾ ਸੰਗਤ ਤੱਕ, ਵੀ ਜਿਹੜੀ ਸੰਗਤ ਆ ਉਹ ਮੂਲ ਮੰਤਰ ਦੇ ਜਾਪ ਨਾਲ ਜੁੜੇ, ਅਸੀਸਾਂ ਦੇਵੇ ਤੁਹਾਨੂੰ ਵੀ ਮੈਨੂੰ ਵੀ, ਕਿਉਂਕਿ ਜਿੰਨਾ ਜੁੜਾਂਗੇ ਉਨੀ ਬਾਣੀ ਦੀ ਤੇ ਜੀਵਨ ਦੀ ਸਮਝ ਆ ਜੂਗੀ। ਜੇ ਸਮਝ ਹੀ ਨਾ ਆਈ ਫਿਰ ਉਹ ਮੱਕੜੀ ਦੇ ਜਾਲ ਵਾਂਗੂ ਆਪੇ ਫਸ ਜਾਵਾਂਗੇ। ਘਰ ਵੀ ਬਣਾ ਲਿਆ, ਬੱਚੇ ਵੀ ਹੋ ਗਏ, ਕੋਠੀਆਂ ਵੀ ਮਿਲ ਗਈਆਂ, ਕਾਰਾਂ ਵੀ ਮਿਲ ਗਈਆਂ, ਪਰ ਸਬਰ, ਸੰਤੋਖ, ਸਹਿਜਤਾ, ਇਕਾਗਰਤਾ, ਸੰਤੁਸ਼ਟੀ, ਸੈਟਿਸਫੈਕਸ਼ਨ ਇਹ ਬਾਣੀ ਨੇ ਦੇਣੀ ਆ। ਸੋ ਸੰਗਤ ਜੀ, ਭੁੱਲਾਂ ਮੇਰੀਆਂ ਨੇ, ਵਡਿਆਈ ਮੇਰੇ ਸਤਿਗੁਰੂ ਦੀ ਆ, ਭੁੱਲਾਂ ਚੁੱਕਾਂ ਮਾਫ ਕਰ ਦਿਓ ਸੰਗਤ ਜੀ। ਸਤਿਗੁਰੂ ਬਖਸ਼ਣ ਯੋਗ ਨੇ, ਬਖਸ਼ਣਹਾਰ ਨੇ, ਅਸੀਸਾਂ ਦੇਣੀਆਂ। ਵੀਡੀਓ ਵਧੀਆ ਲੱਗੇ ਨੂੰ ਸ਼ੇਅਰ ਕਰ ਦਿਓ। ਵਾਹਿਗੁਰੂ ਆਪ ਜੀ ਤੇ ਮਿਹਰ ਕਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।